ਆਉਣਾ ਕੀ ਸੀ, ਮੈਂ ਤੁਹਾਨੂੰ ਦੱਸਣਾ ਸੀ ਵੀ ਵੀਰ ਜੀ ਦੀ ਪਹਿਲੀ ਪੇਮੈਂਟ ਆ ਗਈ ਆ।
ਅੱਛਾ।
ਹਾਂਜੀ।
ਚੱਲ ਆ ਵੀ ਵਧੀਆ ਹੋ ਗਿਆ।
ਅੱਜ ਉਹਨਾਂ ਨੇ ਪੈਸੇ ਪਾਏ ਸੀ ਥੋੜੇ ਬਹੁਤੇ।
ਅੱਛਾ।
ਤੇ ਮੈਨੂੰ ਤੇ ਬੜੀ ਖੁਸ਼ੀ ਆ।
ਮੈਨੂੰ ਵੀ ਡੇ ਇਹ ਕਹਿਣ, ਕਹਿੰਦੇ ਲੱਖ ਕੁ ਰੁਪਈਆ ਪਾਉਣਾ ਵਾ।
ਕੀ ਹੁੰਦਾ ਵਾ, ਦੱਸ ਮੈਨੂੰ।
ਮੈਨੂੰ ਕਹਿੰਦੇ ਉਹਨੂੰ ਰੋਟੀ ਬਣਾਉਣ ਨੂੰ ਕਿਹਾ, ਮੈਂ ਨਹੀਂ ਬਣਾਉਂਦੀ, ਮੈਂ ਹੁਣ ਦੱਸੋ ਕੀ ਕਰਾਂ?
ਨਹੀਂ, ਤੂੰ ਪਿਓ ਨੂੰ ਕੀ ਕਿਹਾ ਸੀ? ਮੰਮੀ ਦੇ ਮਗਰ ਲੱਗਾ। ਜ਼ਬਾਨ ਵੇਖ ਲੈ ਆਪਣੀ ਕਿੱਡੀ ਆ, ਖਿੱਚ ਦਊਂਗੀ ਮੁੜ ਕੇ ਇਹੋ ਜਿਹੀ ਕੋਈ ਗੱਲ ਕੀਤੀ ਤੇ।
ਮੰਮੀ।
ਅੱਛਾ, ਜ਼ਬਾਨ ਤੇਰੀ ਮੈਂ ਵਧਾਈ ਆ? ਪਹਿਲਾਂ ਤਾਂ ਤੂੰ ਗੁੰਗੀ ਸੀ, ਸਾਡੇ ਘਰ ਆਣ ਕੇ ਬੋਲਣ ਲੱਗੀ ਆ ਤੂੰ।
ਮੰਮੀ ਜੀ, ਤੁਸੀਂ ਉਹਨਾਂ ਨੂੰ ਕਿਉਂ ਬਾਰ-ਬਾਰ ਕਹਿੰਦੇ? ਜਿਹੜੀ ਗੱਲ ਕਰਨੀ ਮੇਰੇ ਨਾਲ ਗੱਲ ਕਰਿਆ ਕਰੋ।
ਕਿਉਂ, ਉਹਨੂੰ ਕਿਉਂ ਨਾ ਕਵਾਂ? ਤੂੰ ਦਾਜ ਵਿੱਚ ਲੈ ਕੇ ਆਈ ਆ। ਚੱਲ ਅੱਗੇ ਤੇ ਮੇਰੇ ਕੋਲ ਕੋਈ ਸਬੂਤ ਹੈ ਨਹੀਂ ਸੀ, ਆ ਹੁਣ ਸਬੂਤ ਪੱਕਾ ਹੋ ਗਿਆ। ਜਿਹੜੀ ਰਿਕਾਰਡਿੰਗ ਹੋ ਗਈ ਆ ਨਾ, ਇਹ ਸੁਣਾਉਂਗੀ ਨਾਲੇ ਤਾਂ ਆਪਣੀ ਭੈਣ ਨੂੰ, ਤੇ ਜੇ ਇਹਦੇ ਮਾਂ ਪਿਓ ਸੱਦਣੇ ਪਏ ਨਾ, ਉਹਨਾਂ ਨੂੰ ਵੀ ਸੁਣਾਉਂਗੀ। ਆਉਂਗੀ ਤਾਂ ਤਾਂ ਹੀ ਨਾ ਜੇ ਘਰ ਵਿੱਚ ਸੁੱਖ ਸ਼ਾਂਤੀ ਹੋਊਗੀ, ਤੇ ਘਰ ਵਿੱਚ ਤਾਂ ਹਰ ਟਾਈਮ ਕਲੇਸ਼ ਹੀ ਪਿਆ ਰਹਿੰਦਾ ਵਾ।